ਸਾਡੇ ਨਾਲ ਬਹੁਤ ਧੱਕੇਸ਼ਾਹੀ ਕੱਚੇ ਮੁਲਾਜ਼ਮਾਂ ਨਾਲ ਹੋਣ ਡਈ ਆ। 2021 ਦਾ ਮਤਾ ਪਾਸ ਹੋਏ ਆ, ਸਾਰੀਆਂ ਕਮੇਟੀਆਂ 'ਚ ਮੁਲਾਜ਼ਮ ਮਹਿਕਮੇ ਅੰਦਰ ਲਏ ਗਏ। ਵੇਖੋ ਤੁਸੀਂ ਅਫਸਰ ਜੇ, ਅਸੀਂ ਤੁਹਾਡੇ ਗੰਦ ਸ਼ਹਿਰ ਦੇ ਵਿੱਚ ਕਿੰਨਾ ਚੁੱਕ ਰਹੇ ਆ, ਵੱਖ-ਵੱਖ ਇਲਾਕਿਆਂ 'ਚ ਸੜਕਾਂ ਤੋਂ ਕੂੜਾ ਕਚਰਾ ਸਭ ਚੁੱਕਦੇ ਅਸੀਂ। ਸਾਡਾ ਮੁਲਾਜ਼ਮਾਂ ਦਾ ਹੱਕ ਤੇ ਸਾਨੂੰ ਦਿਓ। ਸਾਡੇ ਨਾਲ ਇੰਨੀ ਧੱਕੇਸ਼ਾਹੀ ਹੋਣ ਡਈ, ਜਿੰਨੀ ਦੇਰ ਸਾਨੂੰ ਮਹਿਕਮੇ ਅੰਦਰ ਨਹੀਂ ਲਿਆ ਜਾਂਦਾ, ਦੂਜਾ ਨੰਬਰ ਸਾਡੀਆਂ ਤਨਖਾਹਾਂ ਟਾਈਮ ਸਿਰ ਨਹੀਂ ਪੈਂਦੀਆਂ, ਅਸੀਂ ਇਹ ਹੜਤਾਲ ਦੇ ਉੱਤੇ ਬੈਠਾਂਗੇ, ਅਸੀਂ ਆਪਣਾ ਧਰਨਾ ਜਾਰੀ ਰੱਖਾਂਗੇ।
ਤਨਖਾਹਾਂ ਸਾਡਾ GST ਨਹੀਂ ਸੀ ਆਇਆ ਸਾਨੂੰ, ਵੈਟ ਪਿਛਲੇ ਸ਼ੁੱਕਰਵਾਰ ਆ ਗਿਆ। ਅੱਜ ਉਹਨਾਂ ਦੀਆਂ ਤਨਖਾਹਾਂ ਬਣਾ ਕੇ ਉਹਨਾਂ ਦੇ ਖਾਤਿਆਂ 'ਚ ਪਾ ਦਿੱਤੀਆਂ।
ਜੇ ਗੱਲ ਕੀਤੀ ਜਾਵੇ, ਤੁਸੀਂ ਐਮਐਲਏ ਸਾਹਿਬ ਨੂੰ ਪਹਿਲਾਂ ਮਿਲੇ, ਦਫ਼ਤਰ ਜਾ ਕੇ ਤੁਹਾਡੀ ਗੱਲਬਾਤ ਵੀ ਹੋਈ, ਤੇ ਕੋਈ ਤੁਹਾਨੂੰ ਲੱਗਦਾ ਕਿ ਕੋਈ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਹੈ, ਕੀ ਲੱਗਦਾ?
ਸਾਨੂੰ ਕੁਝ ਨਹੀਂ, ਸਾਨੂੰ ਇਹੋ ਕਿਹਾ ਜਾਂਦਾ ਵਾ ਵੀ ਤੁਹਾਡਾ ਹੋ ਗਿਆ ਕੰਮ ਜੀ, ਤੁਹਾਡੀ ਭੇਜਤੀ ਚਿੱਠੀ, ਤੁਹਾਡੀ ਪ੍ਰਵਾਨਗੀ ਲੈ ਲਈ ਆ। ਪ੍ਰਵਾਨਗੀ ਵੇਖੋ ਚੰਡੀਗੜ੍ਹ ਗਈ ਆ, ਇਹ ਅਫਸਰ ਆ, ਇਹ ਉੱਥੇ ਗਏ ਆ, ਗੱਡੀਆਂ ਲੈਣ ਵੀ ਗਏ ਆ ਉੱਥੇ। ਉਸੇ ਡਿਪਟੀ ਡਾਇਰੈਕਟਰ ਨੂੰ ਕਹਿ ਸਕਦੇ ਸੀ ਵੀ ਸਾਡੇ ਕੱਚੇ ਮੁਲਾਜ਼ਮਾਂ ਦਾ ਮਤਾ ਜੀ ਤੁਹਾਡੇ ਕੋਲ ਆਇਆ, ਸਾਨੂੰ ਉਹ ਪ੍ਰਵਾਨਗੀ ਦਿਓ।
ਗੱਲ ਇਹ ਆ ਵੀ 2 ਮਹੀਨੇ ਹੋ ਗਏ ਠੇਕਾ ਹੋਇਆ ਨੂੰ, ਠੇਕਾ ਇਹਨਾਂ ਨੇ ਗੁੜਗਾਉਂ ਕਰਾਤਾ, ਜਿਹਦੇ ਕਿ ਅੱਜ ਤੱਕ ਸਾਨੂੰ ਠੇਕੇਦਾਰ ਦਾ ਨਾ ਪਤਾ ਵਾ, ਨਾ ਠੇਕੇਦਾਰ ਦਾ ਸਾਡੇ ਕੋਲ ਨੰਬਰ ਆ। ਜੇ ਠੇਕਾ ਹੁੰਦਾ ਤੇ ਉਹਦਾ ਇੰਸ਼ੋਰੈਂਸ ਮੁਲਾਜ਼ਮ ਦੀ ਹੁੰਦੀ ਹੈ। ਮੁਲਾਜ਼ਮ ਸੜਕਾਂ ਤੇ ਕੰਮ ਕਰਦਾ, ਜੇ ਮੰਨ ਲਓ ਸੜਕ ਤੇ ਮੁਲਾਜ਼ਮ ਨੂੰ ਕੋਈ ਦੀ ਕੋਈ ਅਣਹੋਣੀ ਹੋ ਜਾਂਦੀ ਤੇ ਫਿਰ ਉਹਦਾ ਜ਼ਿੰਮੇਵਾਰ ਕੌਣ ਹੈ? ਸਾਨੂੰ ਪ੍ਰੂਫ ਲਿਆ ਕੇ ਦਿਓ। ਪਹਿਲਾਂ ਕਹਿੰਦੇ ਸਾਨੂੰ ਪ੍ਰੂਫ ਲਿਆ ਕੇ ਦਿਓ। ਜੇ ਅਸੀਂ ਇਹਨਾਂ ਨੂੰ ਪ੍ਰੂਫ ਲਿਆ ਕੇ ਦੇਤਾ ਤੇ ਮੁੜ ਕੇ ਇਹਨਾਂ ਨੇ ਹੌਲੀ ਜਿਹੀ ਕੱਚੇ ਕਾਗਜ਼ ਤੇ ਚਿੱਠੀ ਕੱਢ ਕੇ ਦੇਤੀ ਹੈ ਜੀ। ਉਹ ਕਹਿੰਦੇ ਜੀ 10ਵੀਂ ਦਾ ਸਰਟੀਫਿਕੇਟ ਹੋਵੇ ਤੇ ਫਿਰ ਤੁਹਾਨੂੰ ਇਹ 12,600 ਮਿਲਣੀ ਹੈ। ਦੱਸੋ ਜੀ, ਕਿਹੜੀ ਨਗਰ ਕਮੇਟੀ ਦੇ ਵਿੱਚ ਹੈਗਾ ਵਾ ਵੀ 10 ਪੜ੍ਹਿਆ ਬੰਦਾ ਹੋਵੇ ਤੇ ਕੂੜਾ ਚੁੱਕਦਾ ਹੋਵੇ?
ਹਾਂਜੀ ਹਾਂਜੀ, ਉਹ ਇਹਨਾਂ ਦੀ ਫਾਈਲ ਜਿਹੜੀ ਹੈ ਚੰਡੀਗੜ੍ਹ ਗਈ ਹੈ। ਉਹਦੇ ਲਈ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਛੇਤੀ ਤੋਂ ਛੇਤੀ ਲਿਆ ਕੇ ਉਹ ਫਾਈਲ ਨੂੰ ਉੱਥੋਂ ਲਿਆ ਕੇ ਇਹਨਾਂ ਨੂੰ ਪੱਕੇ ਕਰ ਦਿੱਤਾ ਜਾਵੇ।
ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੀ Max 24 Punjab ਨਿਊਜ਼ ਚੈਨਲ। ਜੇ ਗੱਲ ਕੀਤੀ ਜਾਵੇ ਨਗਰ ਕੌਂਸਲ ਦੀ, ਤਾਂ ਤੁਸੀਂ ਦੇਖਿਆ ਕਿ ਸਫਾਈ ਕਰਮਚਾਰੀ ਜਿਹੜੇ ਨੇ, ਤੁਸੀਂ ਦੇਖਿਆ ਕਿ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਇਹਨਾਂ ਨੂੰ ਜਿਹੜੀਆਂ ਇਹਨਾਂ ਦੀਆਂ ਕੀ ਮੰਗਾਂ ਨੇ, ਕੀ ਇਹਨਾਂ ਦੀਆਂ ਮੰਗਾਂ ਏ, ਇਹਨਾਂ ਦੇ ਕੋਲ ਜਾਣਨ ਦੀ ਜਿਹੜੀ ਕੋਸ਼ਿਸ਼ ਕਰਾਂਗੇ ਕਿ ਕਿਸ ਸਬੰਧ ਲਈ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਜਿਹੜਾ ਵਾ, ਇਹ ਜਿਹੜਾ ਵਾ ਨਗਰ ਕੌਂਸਲ ਦੇ ਬਾਹਰ ਜਿਹੜਾ ਵਾ ਰੋਸ ਪ੍ਰਦਰਸ਼ਨ ਕਰ ਲਿਆ। ਇਹਨਾਂ ਨਾਲ ਗੱਲਬਾਤ ਕਰਾਂਗੇ, ਕੀ ਤੁਹਾਡੀਆਂ ਮੰਗਾਂ ਨੇ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ। ਕੀ ਨਾਂ ਭਾਈ ਤੁਹਾਡਾ?
ਸਾਜਨ ਜੀ।
ਅੱਛਾ, ਕੀ ਗੱਲਬਾਤ ਹੈ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ, ਕੀ ਮੰਗਾਂ?
ਮੰਗ ਸਾਡੀ ਇਹ, ਸਾਜਨ ਮੇਰਾ ਨਾਂ, ਸਫਾਈ ਸੇਵਕ ਯੂਨੀਅਨ ਪ੍ਰਧਾਨ ਕੱਚੇ ਮੁਲਾਜ਼ਮਾਂ ਦਾ ਮੈਂ। ਸਾਡੀ ਮੰਗ ਇਹੋ ਹੀ ਆ ਵੀ 2021 ਦੇ ਮੁਲਾਜ਼ਮ ਮਹਿਕਮੇ ਅੰਦਰ ਵੱਖ-ਵੱਖ ਕਮੇਟੀਆਂ ਦੇ ਵਿੱਚ ਲਏ ਗਏ ਆ। ਸਾਨੂੰ ਉਦੋਂ ਦਾ ਹੀ ਲਾਰਾ ਲਾਈ ਜਾਂਦੇ ਆ ਕਿ ਜੀ ਤੁਹਾਡੀ ਚਿੱਠੀ ਗਈ ਆ, ਤੁਹਾਡਾ ਮਤਾ ਪਾਇਆ ਵਾ। ਐਸਡੀਐਮ ਸਾਹਿਬ ਨੇ ਮਤਾ ਪਾ ਕੇ ਪਾਸ ਵੀ ਕਰਤਾ, ਸਾਨੂੰ ਇਹਨਾਂ ਨੂੰ ਮਾਰਕ ਵੀ ਕਰਤੀ ਚਿੱਠੀ, ਮੀਟਿੰਗ ਵੀ ਬਹਿ ਗਈ, ਸਭ ਕੁਝ ਹੋ ਗਿਆ। ਸਾਨੂੰ ਉਦੋਂ ਦਾ ਮੁੜ ਕੇ ਇਹਨਾਂ ਨੇ ਜੀ ਏਡੀਸੀ ਸਾਹਿਬ ਦਾ ਕਹਿਤਾ ਜੀ, ਏਡੀਸੀ ਸਾਹਿਬ ਦੇ ਮਤਾ ਗਿਆ ਜੀ, ਉਹਨਾਂ ਤੋਂ ਪ੍ਰਵਾਨਗੀ ਮਿਲੂਗੀ।
ਉਹਨਾਂ ਕੋਲ ਪ੍ਰਵਾਨਗੀ ਮਿਲ ਗਈ ਇਹਨਾਂ ਨੂੰ, ਇਹਨਾਂ ਨੇ ਉਹ ਪ੍ਰਵਾਨਗੀ ਦੇ ਉੱਤੇ ਮਗਰੇ ਉਹਨਾਂ ਰੋਕ ਲਾ ਦਿੱਤੀ ਜੀ। ਇਹ ਸਾਡੇ ਨਾਲ ਬਹੁਤ ਧੱਕੇਸ਼ਾਹੀ ਕੱਚੇ ਮੁਲਾਜ਼ਮਾਂ ਨਾਲ ਹੋਣ ਡਈ ਆ। 2021 ਦਾ ਮਤਾ ਪਾਸ ਹੋਏ ਆ, ਸਾਰੀਆਂ ਕਮੇਟੀਆਂ 'ਚ ਮੁਲਾਜ਼ਮ ਮਹਿਕਮੇ ਅੰਦਰ ਲਏ ਗਏ। ਸਾਨੂੰ ਇੱਥੇ ਉਦੋਂ ਦਾ ਲਾਰੇ ਲਾਈ ਜਾਂਦੇ ਆ। ਹੁਣ ਸਾਨੂੰ ਕਹਿੰਦੇ ਜੀ ਤੁਹਾਡੀ ਚਿੱਠੀ ਚੰਡੀਗੜ੍ਹ ਗਈ ਆ। ਵੇਖੋ ਤੁਸੀਂ ਅਫਸਰ ਜੇ, ਅਸੀਂ ਤੁਹਾਡੇ ਗੰਦ ਸ਼ਹਿਰ ਦੇ ਵਿੱਚ ਕਿੰਨਾ ਚੁੱਕ ਰਹੇ ਆ, ਵੱਖ-ਵੱਖ ਇਲਾਕਿਆਂ 'ਚ ਸੜਕਾਂ ਤੋਂ ਕੂੜਾ ਕਚਰਾ ਸਭ ਚੁੱਕਦੇ ਅਸੀਂ। ਸਾਡਾ ਮੁਲਾਜ਼ਮਾਂ ਦਾ ਹੱਕ ਤੇ ਸਾਨੂੰ ਦਿਓ। ਸਾਡੇ ਨਾਲ ਇੰਨੀ ਧੱਕੇਸ਼ਾਹੀ ਹੋਣ ਡਈ, ਜਿੰਨੀ ਦੇਰ ਸਾਨੂੰ ਮਹਿਕਮੇ ਅੰਦਰ ਨਹੀਂ ਲਿਆ ਜਾਂਦਾ, ਦੂਜਾ ਨੰਬਰ ਸਾਡੀਆਂ ਤਨਖਾਹਾਂ ਟਾਈਮ ਸਿਰ ਨਹੀਂ ਪੈਂਦੀਆਂ, ਅਸੀਂ ਇਹ ਹੜਤਾਲ ਦੇ ਉੱਤੇ ਬੈਠਾਂਗੇ, ਅਸੀਂ ਆਪਣਾ ਧਰਨਾ ਜਾਰੀ ਰੱਖਾਂਗੇ।
ਜੇ ਗੱਲ ਕੀਤੀ ਜਾਵੇ, ਤੁਸੀਂ ਐਮਐਲਏ ਸਾਹਿਬ ਨੂੰ ਪਹਿਲਾਂ ਮਿਲੇ, ਦਫ਼ਤਰ ਜਾ ਕੇ ਤੁਹਾਡੀ ਗੱਲਬਾਤ ਵੀ ਹੋਈ, ਤੇ ਕੋਈ ਤੁਹਾਨੂੰ ਲੱਗਦਾ ਕਿ ਕੋਈ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਹੈ, ਕੀ ਲੱਗਦਾ?
ਸਾਨੂੰ ਕੁਝ ਨਹੀਂ, ਸਾਨੂੰ ਇਹੋ ਕਿਹਾ ਜਾਂਦਾ ਵਾ ਵੀ ਤੁਹਾਡਾ ਹੋ ਗਿਆ ਕੰਮ ਜੀ, ਤੁਹਾਡੀ ਭੇਜਤੀ ਚਿੱਠੀ, ਤੁਹਾਡੀ ਪ੍ਰਵਾਨਗੀ ਲੈ ਲਈ ਆ। ਪ੍ਰਵਾਨਗੀ ਵੇਖੋ ਚੰਡੀਗੜ੍ਹ ਗਈ ਆ, ਇਹ ਅਫਸਰ ਆ, ਇਹ ਉੱਥੇ ਗਏ ਆ, ਗੱਡੀਆਂ ਲੈਣ ਵੀ ਗਏ ਆ ਉੱਥੇ। ਉਸੇ ਡਿਪਟੀ ਡਾਇਰੈਕਟਰ ਨੂੰ ਕਹਿ ਸਕਦੇ ਸੀ ਵੀ ਸਾਡੇ ਕੱਚੇ ਮੁਲਾਜ਼ਮਾਂ ਦਾ ਮਤਾ ਜੀ ਤੁਹਾਡੇ ਕੋਲ ਆਇਆ, ਸਾਨੂੰ ਉਹ ਪ੍ਰਵਾਨਗੀ ਦੇ ਦਿਓ। ਇਹੋ ਵਿਤਕਰਾ ਸਾਡੇ ਨਾਲ ਚੱਲਦਾ ਹੁੰਦਾ, ਸਾਨੂੰ ਲਾਰੇ ਲੱਪੇ ਲਾਈ ਜਾਂਦੇ ਆ। ਇਹ ਰੋਸ ਪ੍ਰਦਰਸ਼ਨ ਦੇ ਉੱਤੇ ਅਸੀਂ ਜਾਰੀ ਧਰਨਾ ਰੱਖਾਂਗੇ। ਜਿੰਨੀ ਦੇਰ ਸਾਨੂੰ ਮਹਿਕਮੇ ਅੰਦਰ ਨਹੀਂ ਲਿੱਤਾ ਜਾਂਦਾ, ਉਨੀ ਦੇਰ ਤੱਕ ਅਸੀਂ ਸ਼ਹਿਰ ਦੇ ਵਿੱਚ ਗੰਦ ਨਹੀਂ ਚੁੱਕਾਂਗੇ। ਇਹ ਗੰਦ ਇਦਾਂ ਹੀ ਪਿਆ ਰਹੂਗਾ ਜੀ।
ਤਨਖਾਹ ਦਾ ਕੀ ਮਸਲਾ ਤੁਹਾਡਾ? ਕੀ ਮਸਲਾ ਤਨਖਾਹ ਦਾ? ਕੀ ਕਹਿ ਰਹੇ ਤੁਹਾਡੀ ਤਨਖਾਹ ਟਾਈਮ ਨਾਲ ਨਹੀਂ ਪੈਂਦੀ, ਕੀ ਗੱਲਬਾਤ?
ਨਹੀਂ ਜੀ, ਸਾਡੀ ਤਨਖਾਹ ਵੇਖੋ ਹੁਣ ਅੱਜ 16 17 ਤਰੀਕ ਹੋ ਗਈ ਆ, ਦੂਜਾ ਮਹੀਨਾ ਚੱਲਿਆ। ਸਾਨੂੰ ਕਹਿ ਦਿੰਦੇ ਵੈਟ ਨਹੀਂ ਹੈਗਾ। ਵੇਖੋ ਪੱਕੇ ਮੁਲਾਜ਼ਮ ਆ, ਉਹਨਾਂ ਦੀ 70 70 ਹਜ਼ਾਰ ਤਨਖਾਹ, ਕਿਸੇ ਦੀ 50,000, ਕਿਸੇ ਦੀ 80,000, ਉਹਨਾਂ ਦੀ ਵੈਟ ਆ ਜਾਂਦਾ। ਸਾਨੂੰ ਜਿਨ੍ਹਾਂ ਨੂੰ 10,000 9,000 ਦੇਣਾ ਹੁੰਦਾ, ਸਾਡੇ ਵਾਰੀ ਵੈਟ ਉਡੀਕਦੇ ਰਹਿੰਦੇ ਆ। ਵੇਖੋ ਅਸੀਂ ਘਰਾਂ ਦੇ ਵਿੱਚ ਆਪਣੇ ਬੱਚਿਆਂ ਦਾ ਗੁਜ਼ਾਰਾ ਕਿੱਦਾਂ 8,000 ਨਾਲ 10,000 ਨਾਲ ਕਰਾਂਗੇ? ਵੇਖੋ ਇੱਕ ਮਹੀਨੇ ਦੀ ਸਾਡੀ ਥੱਲੇ ਰੱਖੀ ਜਾਂਦੀ, ਇੱਕ ਮਹੀਨੇ ਦੀ ਸਾਨੂੰ ਦੇ ਦਿੰਦੇ ਆ। ਜਿੰਨੀ ਦੇਰ ਇਹ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਪਹਿਲਾ ਨੰਬਰ ਸਾਡਾ ਇਹ ਸਾਨੂੰ ਮਹਿਕਮੇ ਅੰਦਰ ਲਿਆ ਜਾਵੇ। ਵੱਖ-ਵੱਖ ਕਮੇਟੀਆਂ 'ਚ ਲਏ ਗਏ ਮੁਲਾਜ਼ਮ, ਜਿੰਨੀ ਦੇਰ ਸਾਨੂੰ ਮਹਿਕਮੇ ਅੰਦਰ ਸਾਨੂੰ ਲੈਟਰਾਂ ਨਹੀਂ ਦਿੱਤੀਆਂ ਜਾਂਦੀਆਂ, ਸਾਡਾ ਰੋਸ ਪ੍ਰਦਰਸ਼ਨ ਜਾਰੀ ਰਹੂਗਾ। ਅੱਜ ਅਸੀਂ ਧਰਨਾ ਲਾਇਆ, ਕੱਲ ਨੂੰ ਅਸੀਂ ਫਿਰ ਗੰਦ ਪਾਵਾਂਗੇ ਸ਼ਹਿਰ ਦੇ ਵਿੱਚ, ਵੱਖ-ਵੱਖ ਕਮੇਟੀਆਂ ਦੇ ਵਿੱਚ। ਸਾਡਾ ਸਫਾਈ ਸੇਵਕ ਯੂਨੀਅਨ ਪ੍ਰਧਾਨ ਸੰਦੀਪ ਬਾਲੀ ਨਾਭੇ ਤੋਂ। ਵੇਖੋ ਜੀ, ਉਹਨਾਂ ਨੇ ਸਾਨੂੰ ਕਿਹਾ ਵਾ, ਉਹਨਾਂ ਨੇ ਸਾਡੇ ਨਾਲ ਆ, ਸਾਡੇ ਸਾਥ ਦੇਣ ਦੇ ਆ, ਠੀਕ ਹੈ ਜੀ। ਇਹ ਅਫਸਰਾਂ ਨੂੰ ਚਾਹੀਦਾ ਵੀ ਅਸੀਂ ਇਹ ਮੁਲਾਜ਼ਮ ਗੰਦ ਚੁੱਕ ਰਹੇ ਆ, ਇਹਨਾਂ ਦਾ ਸਾਥ ਦਈਏ, ਇਹਨਾਂ ਦੇ ਨਾਲ ਖੜੀਏ, ਇਹਨਾਂ ਨੂੰ ਮਹਿਕਮੇ ਅੰਦਰ ਲਈਏ। ਸਾਨੂੰ ਤੇ ਲਾਰੇ ਲੱਪੇ ਲਾਈ ਜਾਂਦੇ ਆ। ਜਿੰਨੀ ਦੇਰ ਸਾਨੂੰ ਮਹਿਕਮੇ ਅੰਦਰ ਨਹੀਂ ਲਿੱਤਾ ਜਾਂਦਾ, ਸਾਡਾ ਇਹ ਰੋਸ ਪ੍ਰਦਰਸ਼ਨ ਜਾਰੀ ਰਹੂਗਾ, ਇਹ ਧਰਨਾ ਇਦਾਂ ਹੀ ਲੱਗਾ ਰਹੂਗਾ।
ਮੇਰੇ ਨਾਲ ਹੋਰ ਭਾਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਇਹ ਕਹਿ ਰਹੇ ਨੇ ਕਿ ਸਾਡੀ ਤਨਖਾਹ ਵੀ ਜਿਹੜੀ ਲੇਟ ਪੈਂਦੀ ਆ, ਸਾਨੂੰ ਜਿਹੜੀਆਂ ਸਾਡੀਆਂ ਮੰਗਾਂ, ਹੱਕ ਜਿਹੜੇ ਨਹੀਂ ਦਿੱਤੇ ਜਾਂਦੇ। ਮੇਰੇ ਨਾਲ ਭਾਜੀ ਹੋਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਹੈ। ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਜੀ ਸਾਹਿਬ।
ਕੀ ਗੱਲਬਾਤ ਹੈ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ ਬਾਹਰ ਨਗਰ ਕੌਂਸਲ ਦੇ ਬਾਹਰ?
ਸਰ, ਰੋਸ ਪ੍ਰਦਰਸ਼ਨ ਇਹ ਮਸਲਾ ਇਹੋ ਹੀ ਆ ਜੀ, ਵੇਖੋ ਜੀ, ਇੱਕ ਤੇ ਸਾਨੂੰ ਇਹ ਤਨਖਾਹਾਂ ਟਾਈਮ ਨਾਲ ਨਹੀਂ ਦਿੰਦੇ ਜੀ। ਦੂਜੀ ਗੱਲ ਇਹ ਹੈ ਵੀ 2 ਮਹੀਨੇ ਹੋ ਗਏ ਠੇਕਾ ਹੋਇਆ ਨੂੰ, ਠੇਕਾ ਇਹਨਾਂ ਨੇ ਗੁੜਗਾਉਂ ਕਰਾਤਾ, ਜਿਹਦੇ ਕਿ ਅੱਜ ਤੱਕ ਸਾਨੂੰ ਠੇਕੇਦਾਰ ਦਾ ਨਾ ਪਤਾ ਵਾ, ਨਾ ਠੇਕੇਦਾਰ ਦਾ ਸਾਡੇ ਕੋਲ ਨੰਬਰ ਆ। ਜੇ ਠੇਕਾ ਹੁੰਦਾ ਤੇ ਉਹਦਾ ਇੰਸ਼ੋਰੈਂਸ ਮੁਲਾਜ਼ਮ ਦੀ ਹੁੰਦੀ ਹੈ। ਮੁਲਾਜ਼ਮ ਸੜਕਾਂ ਤੇ ਕੰਮ ਕਰਦਾ, ਜੇ ਮੰਨ ਲਓ ਸੜਕ ਤੇ ਮੁਲਾਜ਼ਮ ਨੂੰ ਕਿਸੇ ਦੀ ਕੋਈ ਅਣਹੋਣੀ ਹੋ ਜਾਂਦੀ ਤੇ ਫਿਰ ਉਹਦਾ ਜ਼ਿੰਮੇਵਾਰ ਕੌਣ ਹੈ?
ਨਾ ਕੋਈ ਸਾਡਾ ESI card ਦਿੱਤਾ ਨਾ ਇਹਨਾਂ ਨੇ। ਇਹੋ ਸਾਡਾ ਮਸਲਾ ਵੀ ਇਹ ਤਨਖਾਹਾਂ ਸਾਨੂੰ ਟਾਈਮ ਨਾਲ ਦਿੱਤੀਆਂ ਜਾਣ, ਇੱਕ ਤੇ ਇੱਕ ਟਾਈਮ ਬੰਨ੍ਹਿਆ ਜਾਵੇ ਤਨਖਾਹ ਦਾ। ਹਾਂਜੀ, ਇੱਕ ਪੱਕਿਆਂ ਦਾ ਸਾਡਾ ਮਸਲਾ ਵਾ। ਇਹਨਾਂ ਨੇ ਵੇਖੋ ਜੀ 4 ਸਾਲ ਸਾਨੂੰ ਪਿਛਾਂਹ ਪਾ ਛੱਡਿਆ ਤੇ ਜੇ ਤਨਖਾਹ ਸਾਡਾ ਵੇਖੋ ਜੀ ਡੀਸੀ ਰੇਟ ਆਇਆ ਸਾਨੂੰ, ਇਹਨਾਂ ਨੇ ਸਾਨੂੰ ਅਨਸਕੇਲ ਲਾਇਆ ਹੋਇਆ ਜੀ, ਜੋ ਕਿ ਆਪਾਂ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਤੇ ਬੰਦੇ ਰੱਖੇ ਹੁੰਦੇ ਟੈਂਪਰੇਰੀ। ਹਾਲਾਂਕਿ ਅਸੀਂ ਮੁਲਾਜ਼ਮ ਉਹਨੇ 4 ਕਲਾਸ ਦੇ ਵਿੱਚ, ਜੋ 4 ਕਲਾਸ ਦੀ ਪੰਜਾਬ 'ਚ ਜੋ ਕਿਰਤ ਵਿਭਾਗ ਵੱਲੋਂ ਤਨਖਾਹ ਚੱਲਦੀ ਪਈ ਆ, ਉਹ ਇਹਨਾਂ ਨੂੰ ਪੁੱਛਿਆ ਵੀ ਸਾਨੂੰ ਕਿਰਤ ਵਿਭਾਗ ਵਾਲੀ ਤਨਖਾਹ ਦਿਓ। ਪਹਿਲਾਂ ਤੇ ਇਹਨਾਂ ਨੇ ਕਿਹਾ ਸਾਨੂੰ ਪ੍ਰੂਫ ਲਿਆ ਕੇ ਦਿਓ। ਪਹਿਲਾਂ ਕਹਿੰਦੇ ਸਾਨੂੰ ਪ੍ਰੂਫ ਲਿਆ ਕੇ ਦਿਓ। ਜੇ ਅਸੀਂ ਇਹਨਾਂ ਨੂੰ ਪ੍ਰੂਫ ਲਿਆ ਕੇ ਦਿੱਤਾ ਤੇ ਮੁੜ ਕੇ ਇਹਨਾਂ ਨੇ ਹੌਲੀ ਜਿਹੀ ਕੱਚੇ ਕਾਗਜ਼ ਤੇ ਚਿੱਠੀ ਕੱਢ ਕੇ ਦੇਤੀ ਹੈ ਜੀ। ਉਹ ਕਹਿੰਦੇ ਜੀ 10ਵੀਂ ਦਾ ਸਰਟੀਫਿਕੇਟ ਹੋਵੇ ਤੇ ਫਿਰ ਤੁਹਾਨੂੰ ਇਹ 12,600 ਮਿਲਣੀ ਆ। ਦੱਸੋ ਜੀ ਕਿਹੜੀ ਨਗਰ ਕਮੇਟੀ ਦੇ ਵਿੱਚ ਹੈਗਾ ਵਾ ਵੀ 10 ਪੜ੍ਹਿਆ ਬੰਦਾ ਹੋਵੇ ਤੇ ਕੂੜਾ ਚੁੱਕਦਾ ਹੋਵੇ?
ਪਰ ਤੁਹਾਡਾ ਕਿੰਨਾ ਤੱਕ ਜਿਹੜਾ ਸੰਘਰਸ਼ ਤੁਹਾਡਾ ਜਾਰੀ ਰਹੇਗਾ ਜੇ ਕੋਈ ਤੁਹਾਡਾ?
ਸੰਘਰਸ਼ ਵੇਖੋ ਜੀ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਸਾਡੇ PF ਪੂਰੇ ਕਲੀਅਰ ਨਹੀਂ ਹੁੰਦੇ, ਸਾਡੀਆਂ ਇੰਸ਼ੋਰੈਂਸਾਂ ਦੇ ਮੈਸੇਜ ਨਹੀਂ ਆਉਂਦੇ ਸਾਨੂੰ, ਨਾ ਸਾਨੂੰ ਸਾਡੇ ਪੱਕਿਆਂ ਕਰਦੇ, ਓਨਾ ਚਿਰ ਸਾਡਾ ਸੰਘਰਸ਼ ਨਾਲ ਹੀ ਰਹਿਣਾ, ਇਦਾਂ ਚੱਲਦਾ ਹੀ ਰਹਿਣਾ।
ਆਓ, ਜਿਹੜੇ ਨਗਰ ਕੌਂਸਲ ਦੇ ਅਧਿਕਾਰੀ ਜਿਹੜੇ ਨੇ ਬੈਠੇ ਨੇ, ਸਫਾਈ ਕਰਮਚਾਰੀ ਔਰ ਸੀਵਰ ਸਾਫ਼ ਕਰਦੇ ਨੇ, ਉਹਨਾਂ ਕਿਹਾ ਕਿ ਜਿੰਨਾ ਤੱਕ ਸਾਡੀ ਜਿਹੜੀ ਆ ਸਰਕਾਰ ਤੱਕ ਆਵਾਜ਼ ਨਾ ਪਹੁੰਚੀ, ਸਾਡਾ ਹੱਲ ਨਾ ਕੀਤਾ, ਓਨਾ ਤੱਕ ਜਿਹੜਾ ਵਾ ਨਗਰ ਕੌਂਸਲ ਦੇ ਬਾਹਰ ਬੈਠ ਕੇ ਰੋਸ ਪ੍ਰਦਰਸ਼ਨ ਕਰਦੇ ਰਵਾਂਗੇ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼।
ਤਨਖਾਹਾਂ ਸਾਡਾ GST ਨਹੀਂ ਸੀ ਆਇਆ ਸਾਨੂੰ, ਵੈਟ ਪਿਛਲੇ ਸ਼ੁੱਕਰਵਾਰ ਆ ਗਿਆ। ਅੱਜ ਉਹਨਾਂ ਦੀਆਂ ਤਨਖਾਹਾਂ ਬਣਾ ਕੇ ਉਹਨਾਂ ਦੇ ਖਾਤਿਆਂ 'ਚ ਪਾਤੀਆਂ। ਮਹੀਨੇ ਦੀ ਅੱਜ 19 ਤਰੀਕ ਹੋਈ ਆ, ਹੁਣ GST ਤੇ ਉਸ ਹਿਸਾਬ ਨਾਲ ਆਉਂਦਾ, ਜਦੋਂ ਆਉਂਦਾ ਉਦੋਂ ਹੀ, ਕਿਉਂਕਿ ਅਮਾਉਂਟ ਕਾਫੀ ਹੁੰਦੀ ਆ, ਉਸ ਹਿਸਾਬ ਨਾਲ ਹੀ ਤਨਖਾਹ ਦੇਣੀ ਹੈ।
ਸਰ, ਇੱਕ ਪੱਕਿਆਂ ਦਾ ਕਹਿ ਰਹੇ, ਕਹਿੰਦੇ ਪੱਕੇ ਨਹੀਂ
ਹਾਂਜੀ, ਉਹ ਇਹਨਾਂ ਦੀ ਫਾਈਲ ਜਿਹੜੀ ਹੈ ਚੰਡੀਗੜ੍ਹ ਗਈ ਆ, ਉਹਦੇ ਲਈ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਛੇਤੀ ਤੋਂ ਛੇਤੀ ਲਿਆ ਕੇ ਉਹ ਫਾਈਲ ਉੱਥੋਂ ਲਿਆ ਕੇ ਇਹਨਾਂ ਨੂੰ ਪੱਕੇ ਕਰ ਦਿੱਤਾ ਜਾਵੇ।
ਸਰ, ਜੇ ਤਨਖਾਹਾਂ ਮਿਲ ਗਈਆਂ ਤੇ ਉਹ ਉੱਠ ਜਾਣਗੇ ਸਰ, ਇਹਨਾਂ ਨੂੰ ਉੱਠ ਜਾਣਾ ਚਾਹੀਦਾ ਜੀ।
ਉੱਠ ਤੇ ਜਾਣਾ ਚਾਹੀਦਾ। ਮੈਂ ਕਰਦਾ ਗੱਲ ਜਾ ਕੇ, ਮੈਂ ਆਇਆ ਹੀ ਹਾਂ, ਮੈਂ ਪਹਿਲਾਂ ਆਉਂਦਿਆਂ ਨੇ ਉਹਨਾਂ ਦੇ ਤਨਖਾਹ ਤੇ ਸਾਈਨ ਕੀਤੇ ਆ ਤੇ ਹੁਣ ਮੈਂ ਉਹਨਾਂ ਨੂੰ ਜਾ ਕੇ ਸਮਝਾਉਂਦਾ ਵਾਂ ਵੀ ਤੁਸੀਂ ਤੁਹਾਡਾ ਚੰਡੀਗੜ੍ਹੋਂ ਵੀ ਮੈਂ ਗੱਲ ਕੀਤੀ ਚੰਡੀਗੜ੍ਹ ਵੀ। ਹਾਂਜੀ, ਕੱਲ੍ਹ ਮੈਨੂੰ ਪਤਾ ਲੱਗਾ ਸੀ ਵੀ ਉੱਥੇ ਇਹਨਾਂ ਨੇ ਧਰਨਾ ਲਾਇਆ ਤੇ ਮੈਂ ਅਚਾਨਕ ਚੰਡੀਗੜ੍ਹ ਹੀ ਸੀ ਤੇ ਉਹ ਉਹਨਾਂ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਤੁਸੀਂ ਸਾਨੂੰ ਫਾਈਲ ਵਾਪਸ ਭੇਜ ਦਿਓ, ਹਾਂਜੀ, ਵਿਦ ਗੁੱਡ ਕਮੈਂਟਸ, ਤੇ ਅਸੀਂ ਇਹਨਾਂ ਨੂੰ ਪੱਕੇ ਕਰ ਦਈਏ।
ਸਰ, ਤੁਹਾਨੂੰ ਇੰਟੀਮੇਟ ਵੀ ਇਹਨਾਂ ਪਹਿਲਾਂ ਦਿੱਤਾ ਤੁਹਾਡੇ ਸਫਾਈ ਕਰਮਚਾਰੀ ਜਿੰਨੇ ਵੀ ਆ, ਸ਼ਹਿਰ ਦੇ ਵਿੱਚ ਵੀ ਸਮੱਸਿਆ ਆ ਰਹੀ ਹੈ।
ਨੋ, ਨੋ। ਕੋਈ ਨਹੀਂ। ਕੋਈ ਵੀ ਕੋਈ ਵੀ ਇੰਟੀਮੇਸ਼ਨ ਨਹੀਂ ਦਿੱਤੀ ਗਈ, ਨਾ ਮੈਨੂੰ, ਨਾ ਸਾਡੇ ਚੀਫ ਸੈਂਟਰੀ ਇੰਸਪੈਕਟਰ ਨੂੰ, ਨਾ ਸਾਡੇ ਸੈਂਟਰੀ ਇੰਸਪੈਕਟਰ ਨੂੰ ਕੋਈ ਵੀ ਇੰਟੀਮੇਸ਼ਨ ਨਹੀਂ ਦਿੱਤੀ। ਦੇਣੀ ਚਾਹੀਦੀ ਆ ਤੇ ਫਿਰ ਉਹ ਅਸੀਂ ਇਹਨਾਂ ਦਾ ਮਸਲਾ ਹੱਲ ਕਰਦੇ। ਅਸੀਂ ਤੇ ਇਹਨਾਂ ਦੀ ਜਿੰਨੀ ਸੁਣਵਾਈ ਕਰਦੇ ਹਾਂ ਤੇ ਇਹਨਾਂ ਮੁੰਡਿਆਂ ਨੂੰ ਵੀ ਪਤਾ ਵਾ, ਅਸੀਂ ਕਦੇ ਵੀ, ਕਿਉਂਕਿ ਇਹ ਸਾਡੇ ਬੈਕਬੋਨ ਹੁੰਦੇ ਆ, ਇਹਨਾਂ ਤੋਂ ਬਗੈਰ ਸਾਡਾ ਸਰਦਾ ਨਹੀਂ ਗਾ। ਔਰ ਇਹ ਵੀ ਅਸੀਂ ਤਾਂ ਬਹੁਤ ਇਹਨਾਂ ਦੀ ਸੁਣਵਾਈ ਕਰਦੇ, ਇਹਨਾਂ ਦੀ ਕੋਈ ਵੀ ਮੰਗ ਹੋਵੇ ਸਭ ਤੋਂ ਪਹਿਲਾਂ ਪੂਰੀ ਕਰਨ ਦੀ ਕੋਸ਼ਿਸ਼ ਕਰੀਦੀ।